ਅਸੀਂ ਮੌਜੂਦ ਹਾਂ ਜਨਤਾ ਦੀ ਕਚਹਿਰੀ ਦੇ ਵਿੱਚ, ਆਮ ਜਨਤਾ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਚੋਣਾਂ ਦਾ ਦੰਗਲ ਜਿਹੜਾ ਹੈ ਉਹ ਚੱਲ ਰਿਹਾ ਹੈ, ਕਿਉਂਕਿ ਚੋਣਾਂ ਕੁਝ ਹੀ ਸਮੇਂ ਦੇ ਵਿੱਚ, ਅੱਜ ਤੋਂ ਕਰੀਬ ਤਕਰੀਬਨ ਤੇ ਤਕਰੀਬਨ ਸਤਾਈ ਅਠਾਈ ਦਿਨਾਂ ਦੇ ਵਿੱਚ ਜਿਹੜੀਆਂ ਇੱਕ ਜੂਨ ਨੂੰ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ। ਤਾਂ ਲੋਕਾਂ ਦੀ ਵੇਵ ਹੈ, ਲੋਕਾਂ ਦੀ ਸੁਣਾਂਗੇ ਕਿ ਕੀ ਲੋਕਾਂ ਦਾ ਕਹਿਣਾ ਹੈ, ਲੋਕਾਂ ਦਾ ਕੀ ਪੱਖ ਹੈ, ਕਿਉਂਕਿ ਵਿਚਾਰ ਵਟਾਂਦਰਾ ਅਸੀਂ ਆਮ ਜਨਤਾ ਦੇ ਨਾਲ ਕਰਾਂਗੇ। ਜੀ ਸਤਿ ਸ਼੍ਰੀ ਅਕਾਲ ਜੀ, ਕੀ ਲੱਗਦਾ ਕਿ ਇਸ ਵਾਰ ਕਿਸ ਦੀ ਹਵਾ ਹੈ?
ਇਹ ਵਾਰ ਜੀ ਸਾਨੂੰ ਤੇ ਲੱਗਦਾ ਵਾ ਵੀ ਅੰਮ੍ਰਿਤਪਾਲ ਦੀ ਹੈ ਜੋ।
ਕੀ ਲੱਗਦਾ ਜੀ ਇਸ ਵਾਰ ਕਿਸ ਦੀ ਹਵਾ ਹੋਊਗੀ ਜੀ?
ਸਾਨੂੰ ਇਲੈਕਸ਼ਨ ਦਾ ਕੋਈ ਮਤਲਬ ਨਹੀਂ, ਮਿਹਨਤ ਮਜ਼ਦੂਰੀ ਕਰਦੇ ਨੇ, ਅਸੀਂ ਆਪਣਾ ਟਾਈਮ ਪਾਸ ਕਰਨ ਦੇ ਆ। ਇਹਨਾਂ ਵੋਟਾਂ ਵਾਟਾਂ ਨਾਲ ਆਪਾਂ ਨੂੰ ਕੋਈ ਲਿੰਕ ਨਹੀਂ ਹੈਗਾ ਜੀ।
ਕੀ ਲੱਗਦਾ ਇਸ ਵਾਰ ਕਿਸ ਦੀ ਸਰਕਾਰ ਬਣ ਸਕਦੀ, ਕੀ ਹਵਾ ਹੈ?
ਕਾਂਗਰਸ, ਕਾਂਗਰਸ।
ਕੀ ਲੱਗਦਾ ਹੈ ਕਿ ਇਸ ਵਾਰ ਕਿਸ ਦੀ ਹਵਾ ਬਣੂਗੀ ਜੀ?
ਚੇਂਜਸ ਆਉਣੀ ਚਾਹੀਦੀ ਹੈ। ਵੇਖੋ ਜੀ, ਮੋਦੀ ਨੇ ਬਹੁਤ ਸਾਲ ਰਾਜ ਕਰ ਲਿਆ, ਬਥੇਰੇ ਕਰ ਲਈ, ਚੇਂਜਸ ਆਉਣੀ ਚਾਹੀਦੀ ਹੈ।
ਕੀ ਚੇਂਜਸ ਆਉਣੀਆਂ ਚਾਹੀਦੀਆਂ ਨੇ, ਕੀ ਲੱਗਦਾ ਹੈ ਕਿ?
ਲੋਕਾਂ ਨੂੰ ਕੋਈ ਮੰਦਰ ਦੇ ਮਤਲਬ ਨਹੀਂ ਹੈ, ਕੋਈ ਤਿੰਨ ਸੌ ਸੱਤਾਂ ਦਾ ਕੋਈ ਲੈਣ ਦੇਣ ਨਹੀਂ ਹੈ। ਅਸੀਂ ਵਿਪਕਸ਼ ਅਸੀਂ ਹਾਂ, ਕੁਛ ਚਾਹੁੰਦੇ ਹਾਂ ਸਵਾਸਥ ਫ੍ਰੀ ਹੈ ਦਾ, ਐਜੂਕੇਸ਼ਨ ਫ੍ਰੀ ਚਾਹੀਦੀ, ਜਿਹੜੀ ਕਿ ਨਹੀਂ ਸਰਕਾਰ ਦੇ ਰਹੀ। ਇਹ ਦੋ ਚੀਜ਼ਾਂ ਫ੍ਰੀ ਕਰਦੇ, ਅਸੀਂ ਨਾਲ ਹੈ।
ਜੀ ਬਿਲਕੁਲ, ਬੜੇ ਸੁਚੱਜੇ ਢੰਗ ਨਾਲ ਦੱਸਿਆ ਕਿ ਐਜੂਕੇਸ਼ਨ ਫ੍ਰੀ ਚਾਹੀਦੀ ਹੈ, ਕਿਉਂਕਿ ਮੋਦੀ ਸਰਕਾਰ ਦੇ ਨਾਲ ਉਹਨਾਂ ਨੇ ਦੱਸਿਆ ਕਿ ਚੇਂਜਸ ਜਿਹੜੀ ਕਿਤੇ ਨਾ ਕਿਤੇ ਜਿਹੜੀ ਆਉਣੀ ਚਾਹੀਦੀ। ਹੋਰ ਵੀ ਸਰਦਾਰ ਸਾਹਿਬ ਸਾਡੇ ਵਿੱਚ ਮੌਜੂਦ ਨੇ, ਲੋਕ ਮੌਜੂਦ ਨੇ ਸਾਡੇ ਵਿੱਚ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਰਾਜੂ ਜੀ, ਕੀ ਲੱਗਦਾ ਕਿ ਕਿਸ ਦੀ ਸਰਕਾਰ ਆਉਣੀ ਚਾਹੀਦੀ ਇਸ ਵਾਰ?
सरकार देखिए पाजी, सरकार तो आना चाहिए, चेंज करने चाहते हैं हम लोग, कांग्रेस का आ जाए सारे नाल बेटर रहेगा।
ਜੀ ਬਿਲਕੁਲ, ਹਰ ਕੋਈ ਚਾਹੁੰਦਾ ਕਿ ਕਿਤੇ ਨਾ ਕਿਤੇ ਬਦਲਾਅ ਜਿਹੜਾ ਆਉਣਾ ਚਾਹੀਦਾ ਹੈ। ਰੇਹੜੀ ਵਾਲੇ ਵੀਰ ਜੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਲੱਗਦਾ ਇਸ ਵਾਰ ਕਿਸ ਦੀ ਜਿਹੜੀ ਹੈ ਸਰਕਾਰ ਹੋਣੀ ਚਾਹੀਦੀ ਹੈ?
ਸਰਕਾਰ ਤਾਂ ਜੀ ਵੇਖੋ ਪਹਿਲਾਂ ਵਾਲੀ ਸਹੀ ਰਹੂਗੀ।
ਜੀ ਬਿਲਕੁਲ, ਪਹਿਲਾਂ ਵਾਲੀ ਸਹੀ ਰਹੂਗੀ ਸਰਕਾਰ। ਸਾਡੇ ਵਿੱਚ ਹੋਰ ਵੀ ਲੋਕ ਜਿਹੜੇ ਮੌਜੂਦ ਨੇ, ਕੀ ਕਹਿੰਦੇ ਨੇ, ਕੀ ਹਵਾ ਕਿਸ ਦੀ ਹੈ ਜਿਆਦੀ ਸੁਣਦੇ ਆ। ਕੀ ਲੱਗਦਾ ਕਿ ਇਸ ਵਾਰ ਕਿਸ ਦੀ ਹਵਾ ਹੈ ਜੀ?
ਜਿਹੜਾ ਨਸ਼ੇ ਤੇ ਕਾਬੂ ਪਾਊਗਾ, ਉਹ ਜਿੱਤੂਗਾ ਭਾਜੀ।
ਜੀ ਬਿਲਕੁਲ, ਨਸ਼ੇ ਤੇ ਜਿਹੜਾ ਕਾਬੂ ਪਾਊਗਾ ਉਹ ਜਿੱਤੂਗਾ ਜੀ। ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਲੱਗਦਾ ਇਸ ਵਾਰ ਕਿਸ ਦੀ ਸਰਕਾਰ ਹੋਣੀ ਚਾਹੀਦੀ ਹੈ?
ਆਮ ਦੀ।
ਆਪ ਦੀ ਸਰਕਾਰ ਹੋਣੀ ਚਾਹੀਦੀ। ਬਿਲਕੁਲ ਜੀ, ਆਪ ਦੀ ਜਿਹੜੀ ਸਰਕਾਰ ਹੋਣੀ ਚਾਹੀਦੀ ਹੈ। ਕੀ ਲੱਗਦਾ ਕਿਸ ਦੀ ਸਰਕਾਰ ਜਿਹੜੀ ਹੋਣੀ ਚਾਹੀਦੀ, ਕਿਸ ਦੀ ਜ਼ਿਆਦੀ ਹਵਾ ਹੈ?
ਆਮ ਦੀ ਹੋਣੀ ਚਾਹੀਦੀ ਹੈ।
ਆਮ ਦੀ ਹੋਣੀ ਚਾਹੀਦੀ ਹੈ। ਸਰਦਾਰ ਜੀ, ਕੀ ਲੱਗਦਾ ਕਿ ਇਸ ਵਾਰ ਕਿਸ ਦੀ ਜਿਹੜੀ ਹਵਾ ਹੈ ਜ਼ਿਆਦੀ, ਕਿਸ ਦੀ ਸਰਕਾਰ ਹੋਣੀ ਚਾਹੀਦੀ ਹੈ?
ਇਹ ਤੇ ਪਤਾ ਨਹੀਂ ਲੱਗਣ ਡਿਆ ਸ਼ਾਹ ਜੀ, ਇਹ ਤਾਂ ਬਾਅਦ ਚ ਪਤਾ ਲੱਗੂ ਭਾਜੀ।
ਅਜੇ ਬਾਅਦ ਵਿੱਚ ਪਤਾ ਲੱਗੂਗਾ ਜੀ, ਗੱਲਬਾਤ ਕਰਾਂਗੇ ਹੋਰ ਵੀ। इस बार क्या लगता है किसकी सरकार आने वाली है?
ये तो पता नहीं मेरे को।
अभी पता नहीं चल रहा, ਅਭੀ ਕਿਸੇ ਬਾਤ ਪਤਾ ਪਤਾ ਨਹੀਂ ਚੱਲਦਾ। ਹੋਰ ਵੀ ਲੋਕ ਜਿਹੜੇ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਇਸ ਵਾਰ ਜਿਹੜੀ ਹੈ ਸਰਕਾਰ ਕਿਸ ਦੀ ਆਏਗੀ, ਕਿਉਂਕਿ ਲੋਕ ਜਿਹੜੇ ਨੇ ਆਪੋ ਆਪਣੇ ਜਿਹੜੇ ਪੱਖ ਰੱਖ ਰਹੇ ਨੇ, ਕਿਉਂਕਿ ਲੱਗਦਾ ਕਿ ਕੋਈ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਸਰਕਾਰ, ਕੋਈ ਕਹਿ ਰਿਹਾ ਕਿ ਬੀਜੇਪੀ ਦੀ ਸਰਕਾਰ, ਕੋਈ ਕਿਸੇ ਕਿਸੇ ਪੱਖ ਦੇ ਦੱਸਾਂਗੇ। ਅਸੀਂ ਹਰ ਇੱਕ ਰੇਹੜੀ ਵਾਲੇ ਨੂੰ, ਦੁਕਾਨਦਾਰ ਨੂੰ ਪੁੱਛਾਂਗੇ ਇਸ ਵਾਰ ਕਿਸ ਦੀ ਹਵਾ ਹੈ ਜੀ, ਇਸ ਵਾਰ ਕਿਸ ਦੀ ਹਵਾ ਜੀ, ਕੀ ਲੱਗਦਾ ਕਿ ਕਿਸ ਦੀ ਸਰਕਾਰ ਬਣਨ ਜਾ ਰਹੀ ਹੈ?
ਇਸ ਵਿੱਚ ਭਾਜੀ ਆਪਾਂ ਕੁਛ ਨਹੀਂ ਕਹਿ ਸਕਦੇ, ਕੁਛ ਵੀ ਹੋ ਸਕਦਾ ਹੈ। ਇਸ ਟਾਈਮ ਵੋਟਾਂ ਦੀ ਗਿਣ- ਹਰ ਟਾਈਮ ਹਰ ਕਿਸੇ ਦੀ ਇਸ ਟਾਈਮ ਪੂਰੀ ਪਹੁੰਚ ਹੈ, ਕੁਛ ਵੀ ਹੋ ਸਕਦਾ, ਇਸ ਵੇਲੇ ਕੋਈ ਆਨਸਰ ਨਹੀਂ ਹੈ।
ਜੀ ਬਿਲਕੁਲ, ਇਸ ਟਾਈਮ ਜਿਹੜਾ ਹਰ ਇੱਕ ਆਪੋ ਆਪਣਾ ਪੱਖ ਰੱਖ ਰਿਹਾ, ਕਿਸੇ ਦੀ ਵੀ ਸਰਕਾਰ ਜਿਹੜੀ ਬਣ ਸਕਦੀ ਹੈ। ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਜੀ?
ਕੀ ਲੱਗਦਾ ਇਸ ਵਾਰ ਕਿਸ ਦੀ ਜਿਹੜੀ ਹੈ ਸਰਕਾਰ ਜਿਹੜੀ ਬਣ ਜਾ ਰਹੀ ਹੈ, ਕਿਸ ਦੀ ਹਵਾ ਜ਼ਿਆਦੀ ਹੈ?
ਬੀਜੇਪੀ ਦੀ।
ਜੀ ਬਿਲਕੁਲ,
ਦੇਖੋ ਜੀ, ਇਹ ਹੁੰਦਾ ਕਹਿੰਦਾ ਕਹਾਵਤ ਆ, ਜਿਸ ਦੀ ਲਾਠ ਨਾ ਕਹਾਵਤ ਆ, ਜਿਸ ਦੀ ਲਾਠੀ ਉਸ ਦੀ ਭੈਂਸ।
ਕੈਮਰੇ ਵੱਲ, ਕੈਮਰੇ।
ਇਸ ਵੇਲੇ ਬੀਜੇਪੀ ਦੀ ਲਾਠੀ ਹੈਗੀ ਆ, ਉਹ ਜਿੱਧਰ ਮਰਜ਼ੀ ਡੰਡਾ ਲੈ ਕੇ ਤੇ ਪਸ਼ੂ ਡੰਗਰ ਨੂੰ ਘੁਮਾ ਸਕਦਾ ਹੈ।
ਕੀ ਲੱਗਦਾ
ਔਰ ਦੂਸਰੀ ਗੱਲ ਇਹ ਹੈ ਕਿ ਜੇਕਰ ਦਦ ਬਦ ਦਦਲ ਬਦਲੂ ਨਾ ਹੋਵੇ, ਲੋਕਾਂ ਦੀ ਮੂਰਖਤਾ, ਅਸੀਂ ਤੋਂ ਕਾਂਗਰਸ ਸਿਲੈਕਟ ਕਰਕੇ ਭੇਜਦੇ ਹਾਂ, ਉਹ ਜਾ ਕੇ ਆਪ 'ਚ ਜਾਂ ਬੀਜੇਪੀ ਚਲੇ ਜਾਂਦਾ। ਐਸੇ ਬੰਦੇ ਨੂੰ ਕਦੀ ਵੋਟ ਨਹੀਂ ਪਾਉਣੀ ਚਾਹੀਦੀ, ਬੜੀ ਗਲਤੀ ਸਾਡੇ ਲੋਕਾਂ ਦੀ।
ਹਾਂ, ਕੀ ਲੱਗਦਾ ਕਿ ਇਸ ਵਾਰ ਕਿਸ ਦੀ ਫਿਰ ਹਵਾ ਹੈ, ਸਿੱਧੇ ਤੌਰ ਤੇ ਕੀ ਕਹਿਣਾ ਚਾਹੁੰਦੇ?
ਸਿੱਧੀ ਹੈ, ਤੁਹਾਨੂੰ ਕਹਿਤਾ, ਜਿਸ ਦੀ ਲਾਠੀ ਉਸ ਦੀ ਭੈਂਸ, ਬਸ।
ਜੀ ਬਿਲਕੁਲ, ਬੜਾ ਖਾਣ ਪਾ ਕੇ ਜਿਹੜਾ ਵੀਰ ਜੀ ਹੁਣਾਂ ਨੇ ਦੱਸਿਆ ਕਿ ਜਿਹੜੀ ਇਸ ਵਾਰ ਸਰਕਾਰ ਹੈ ਜੇ ਉਹ ਕਿਸ ਦੀ ਹੋਣੀ ਚਾਹੀਦੀ ਹੈ। ਕੀ ਲੱਗਦਾ ਕਿ ਇਸ ਵਾਰ ਕਿਸ ਦੀ ਸਰਕਾਰ ਜਿਹੜੀ ਹੋਣੀ ਚਾਹੀਦੀ ਹੈ?
ਗੰ- ਗੰਗੂਆਂ ਦੀ, ਗੰਗੂਆਂ ਦੀ।
ਗੰਗੂਆਂ ਦੀ। ਗੰਗੂ ਗੰਗੂ ਕੌਣ ਨੇ ਜੀ?
ਜਿਹੜੇ ਭਾਈ ਗੰਗੂ ਆ ਨਾ ਹੈ, ਇਹ ਆਮ ਜਨਤਾ ਪਾਰਟੀ,
ਬਿਲਕੁਲ ਜੀ, ਜਿਹੜੀ ਆਮ ਆਮ ਲੋਕਾਂ ਦੀ ਜਿਹੜੀ ਸਰਕਾਰ,
ਜਿਨ੍ਹਾਂ ਨੇ Punjab ਨੂੰ ਬਰਬਾਦ ਕਰਨਾ।
ਆਪੋ ਆਪਣੇ ਪੱਖ ਨੇ ਲੋਕਾਂ ਦੇ, ਕਿਉਂਕਿ ਆਪੋ ਆਪਣੇ ਜਿਹੜੇ ਲੋਕਾਂ ਦੇ ਵਿਊ ਨੇ, ਤਾਂ ਜਿਹੜੀ ਸਰਕਾਰ ਹੈ ਉਸ ਦਾ ਲੋਕਾਂ ਦਾ ਆਪੋ ਆਪਣਾ ਜਿਹੜਾ ਅ, ਕਹਿਣਾ ਹੈ ਕਿ ਜਿਹੜੀ ਸਰਕਾਰ ਹੈ ਜਿਹੜੀ ਉਹ ਕਿਸੇ ਦੀ ਵੀ ਹੋਏ, ਚਾਹੇ ਅਸੀਂ ਆਪਣਾ ਕੰਮ ਕਰਦੇ ਨੇ। ਹੋਰ ਵੀ ਗੱਲਬਾਤ ਕਰਾਂਗੇ ਵੀਰ ਜੀ ਹੁਣਾਂ ਨਾਲ। ਉਹ ਕੀ ਲੱਗਦਾ ਕਿ ਕਿਸ ਦੀ ਸਰਕਾਰ ਬਣਨ ਜਾ ਰਹੀ ਨਹੀਂ ਇਸ ਵਾਰ, ਕਿਸ ਦੀ ਸਰਕਾਰ ਹੋਊਗੀ ਇਸ ਵਾਰ?
पता नहीं।
ਨਹੀਂ, ਅਜੇ ਤੱਕ ਲੋਕਾਂ ਨੂੰ ਇਹ ਵੀ ਚੀਜ਼ ਦਾ ਨਹੀਂ ਪਤਾ, ਕਿਉਂਕਿ ਆਮ ਜਨਤਾ ਹੈ, ਭੋਲੀ ਜਨਤਾ ਹੈ, ਕਿਉਂਕਿ ਕਿਸੇ ਨਾ ਕਿਤੇ ਲੋਕ ਜਿਹੜੇ ਨੇ ਕੰਮਾਂ ਕਾਰਾਂ ਦੇ ਵਿੱਚ ਵੀ ਜਿਹੜਾ ਵਿਸ਼ਵਾਸ ਰੱਖ ਰਹੇ ਨੇ, ਕਿਉਂਕਿ ਜਿਹੜਾ ਇਸ ਸਵਾਲ ਤੇ ਮੁੱਦੇ ਤੇ ਕੋਈ ਨਾ ਕੋਈ ਜਿਹੜਾ ਬੋਲਣਾ ਚਾਹੁੰਦਾ ਹੈ ਤੇ ਕੋਈ ਨਹੀਂ ਬੋਲਣਾ ਚਾਹੁੰਦਾ। ਕੀ ਲੱਗਦਾ ਕਿ ਇਸ ਵਾਰ ਕਿਸ ਕੀ ਸਰਕਾਰ ਆਏਗੀ?
आप नहीं बता सकते हैं यार,
ਕਿਸ ਕੀ ਹਵਾ ਹੈ ਜ਼ਿਆਦੀ?
ये नहीं बता सकते हैं आप।
ਬਿਲਕੁਲ ਜੀ, ਨਹੀਂ ਪਤਾ, ਕਿਉਂਕਿ ਇਸ ਵਾਰ ਜਿਹੜਾ ਹੈ ਅਜੇ ਕੁਝ ਵੀ ਨਹੀਂ ਪਤਾ ਕਿਸ ਦੀ ਜਿਹੜੀ ਸਰਕਾਰ ਆ ਸਕਦੀ ਹੈ। क्या क्या लग रहा है इस बार किसकी हवा है, इस इस बार किसकी सरकार आएगी?
हमें तो सर लग रहा है कि आ, क्या नाम होगा, कांग्रेस आएगी।
कांग्रेस आएगी?
हाँ जी।
बढ़िया है, कांग्रेस को जिताना चाहते हो इस बार?
हाँ जी, हम तो हमेशा उन्हीं को चाहते हैं, हमेशा उन्हीं को चाहते हैं।
चलो बढ़िया बढ़िया। हैं? हमेशा उनको चाहते हो? ठीक है, बिल्कुल जी। आप क्या चाहते हो, क्या चाहते हो कि किसकी सरकार आएगी? ਗੱਲਬਾਤ ਕਰਦੇ ਹਾਂ ਕਿ ਦੁਕਾਨਦਾਰ ਵੀ ਸਾਡੇ ਵਿੱਚ ਮੌਜੂਦ ਨੇ। ਕੀ ਲੱਗਦਾ ਕਿਸ ਦੀ ਸਰਕਾਰ ਆਊਗੀ ਜੀ? ਇੱਧਰ ਇੱਧਰ।
ਸਰਕਾਰ ਪੁੱਤਰ ਜਿਹੜੀ ਮਰਜ਼ੀ ਹੈ ਜੇ, ਸਾਨੂੰ ਬੰਦੇ ਚਾਹੀਦੇ ਕੰਮ ਕਰਨ ਵਾਲੇ, ਠੀਕ ਹੈ ਨਾ? ਜਿਹੜੀ ਮਰਜ਼ੀ ਹੈ, ਭਾਵੇਂ ਆਮ ਪਾਰਟੀ ਹੈ, ਭਾਵੇਂ ਕਾਂਗਰਸ ਆ ਜੇ, ਭਾਵੇਂ ਅਕਾਲੀ ਆ ਜਾਣ, हमको तो काम चाहिए।
ਬਿਲਕੁਲ ਜੀ, ਜਿਹੜੇ ਕੰਮਕਾਰ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਮਿਹਨਤ ਵਿੱਚ ਵਿਸ਼ਵਾਸ ਰੱਖਦੇ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਵੀ ਸਰਕਾਰ ਹੈ ਉਹ ਆ ਜੇ। ਦੁਕਾਨਦਾਰ ਦੇ ਉੱਤੇ ਗਾਹਕ ਵੀ ਮੌਜੂਦ ਨੇ, ਗੱਲਬਾਤ ਕਰਦੇ। ਭਾਜੀ, ਕੀ ਲੱਗਦਾ ਕਿਸ ਦੀ ਸਰਕਾਰ ਆਊਗੀ ਇਸ ਵਾਰ?
ਨਹੀਂ, ਮੈਂ ਨਹੀਂ ਸਰ ਕੁਝ ਵੀ ਕਹਿਣਾ ਚਾਹੁੰਦਾ ਜੀ। ਦੇਖੋ ਜੀ, ਕੰਮ ਕਰਨ ਵਾਲੀ ਆਣੀ ਚਾਹੀਦੀ, ਜਿਹੜੀ ਮਰਜ਼ੀ ਆ ਜੇ ਬਸ।
ਜੀ ਬਿਲਕੁਲ, ਨੌਜਵਾਨਾਂ ਦਾ ਕਹਿਣਾ ਹੈ ਕਿ ਕੰਮ ਕਰਨ ਵਾਲੀ ਜਿਹੜੀ ਸਰਕਾਰ ਹੋਣੀ ਚਾਹੀਦੀ ਆ, ਕਿਉਂਕਿ ਸਰਕਾਰ ਜਿਸ ਦੀ ਵੀ ਮਰਜ਼ੀ ਹੋਵੇ ਪਰ ਪਰੰਤੂ ਕੰਮ ਕਰਨ ਵਾਲੀ ਹੋਣੀ ਚਾਹੀਦੀ ਆ। ਕੀ ਲੱਗਦਾ ਜਵਾਨ, ਇਸ ਵਾਰ ਕਿਸ ਦੀ ਸਰਕਾਰ ਹੋਣੀ ਚਾਹੀਦੀ ਹੈ?
ਸਰਕਾਰ
कांग्रेस ही होनी चाहिए जी। कांग्रेस को सपोर्ट है, मोदी जी को, मोदी जी को सपोर्ट है अपनी तो।
ਜੀ।
कांग्रेस ही होनी चाहिए। कांग्रेस ने बढ़िया किया, आने वाले सालों में भी बढ़िया करेगी सब कुछ। हाँ जी, कांग्रेस ही होनी चाहिए सर।
ਬਿਲਕੁਲ ਜੀ, ਲੋਕ ਚਾਹੁੰਦੇ ਨੇ ਕਿ ਕਾਂਗਰਸ ਦੀ ਜਿਹੜੀ ਸਰਕਾਰ ਜਿਹੜੀ ਹੈ ਉਹ ਹੋਣੀ ਚਾਹੀਦੀ ਆ, ਕਿਉਂਕਿ ਹੋਰ ਵੀ ਲੋਕ ਸਾਡੇ ਵਿੱਚ ਮੌਜੂਦ ਨੇ, ਪਰ ਸਮਾਂ ਜਿਹੜਾ ਹੈ ਉਹ ਇਜਾਜ਼ਤ ਨਹੀਂ ਦੇ ਰਿਹਾ, ਕਿਉਂਕਿ ਲੋਕ ਜਿਹੜੇ ਨੇ ਆਪੋ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਨੇ। ਤਾਂ ਇਸ ਲੱਗ ਕਰਕੇ ਕਿਉਂਕਿ ਅੱਜ ਲੋਕ ਜਿਹੜੇ ਨੇ ਇਹ ਚਾਹ ਰਹੇ ਨੇ ਕਿ ਸਰਕਾਰ ਜਿਸ ਦੀ ਮਰਜ਼ੀ ਚਾਹੇ ਆ ਜੇ, ਪਰੰਤੂ ਕੰਮ ਕਰਨ ਵਾਲੀ ਜਿਹੜੀ ਸਰਕਾਰ ਹੋਣੀ ਚਾਹੀਦੀ ਹੈ। ਬਹੁਤ ਵਧੀਆ ਲੋਕਾਂ ਨੇ ਦੱਸਿਆ। ਅਸੀਂ ਸਨ ਇਸ ਟਾਈਮ ਅਸੀਂ ਲੋਕ ਸਭਾ ਹਲਕਾ Khadur Sahib ਦੇ ਵਿੱਚ, ਜਿੱਥੇ ਕਿ ਲੋਕਾਂ ਦਾ ਵੱਖ-ਵੱਖ ਕਹਿਣਾ ਹੈ ਕਿ ਚਾਹੇ ਸਰਕਾਰ ਆਪ ਦੀ ਹੋਵੇ, ਚਾਹੇ ਸਰਕਾਰ ਭਾਜਪਾ ਦੀ ਹੋਵੇ, ਚਾਹੇ ਸਰਕਾਰ ਅਕਾਲੀ ਦਲ ਦੇ ਗੱਠਜੋੜ ਦੀ ਹੋ ਜੇ, ਚਾਹੇ ਕਿਸੇ ਦੀ ਵੀ ਸਰਕਾਰ ਹੋ ਜੇ, ਪਰੰਤੂ ਜਿਹੜੀ ਕੰਮ ਕਰਨ ਵਾਲੀ ਸਰਕਾਰ ਹੈ ਜਿਹੜੀ ਉਹ ਸੱਤਾ ਦੇ ਵਿੱਚ ਜਿਹੜੀ ਹੋਣੀ ਚਾਹੀਦੀ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।